निकलो बाहर मकानों से, बेईमानों से, जुल्मी जब जब जुल्म करेगा सत्ता के हथियारों से, चप्पा चप्पा गूंज उठेगा जय भीम के नारों से। जुल्मी जब जब जुल्म करेगा सत्ता के हथियारों से, चप्पा चप्पा गूंज उठेगा जय भीम के नारों से। चंडीगढ़ नगर निगम प्रशासन होश में आओ, होश में आओ, होश में आओ। चंडीगढ़ नगर निगम प्रशासन होश में आओ, होश में आओ, होश में।
ਤੁਸੀਂ ਦੇਖ ਰਹੇ ਹੋ AAPSI SAANJH T V ਤੇ ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਚੰਡੀਗੜ੍ਹ ਤੋਂ। ਚੰਡੀਗੜ੍ਹ ਨਗਰ ਨਿਗਮ ਵੱਲੋਂ ਰਵਿਦਾਸ ਜੀ ਦੇ ਗੁਰੂ ਘਰ ਨੂੰ ਢਾਹੁਣ ਦੇ ਹੁਕਮਾਂ ਖਿਲਾਫ ਚੰਡੀਗੜ੍ਹ ਵਿੱਚ ਬੀਤੇ ਕੱਲ ਭੀਮ ਆਰਮੀ ਭਾਰਤ ਏਕਤਾ ਮਿਸ਼ਨ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਦੇ ਖਿਲਾਫ ਰੱਜ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਚੰਡੀਗੜ੍ਹ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਸਾਰੀਆਂ ਮੰਗਾਂ ਮੰਨ ਲਈਆਂ ਅਤੇ ਭਰੋਸਾ ਦਿੱਤਾ ਕਿ ਗੁਰੂ ਘਰ ਨੂੰ ਕੁਝ ਨਹੀਂ ਹੋਵੇਗਾ। ਪ੍ਰਦਰਸ਼ਨ 'ਚ ਜਿੱਥੇ ਹੋਰ ਵੀ ਸੂਬਿਆਂ ਤੋਂ ਪਤਵੰਤੇ ਸੱਜਣ ਪਹੁੰਚੇ ਸਨ, ਉੱਥੇ ਹੀ ਜੰਮੂ ਕਸ਼ਮੀਰ ਦੇ ਸੂਬਾ ਪ੍ਰਧਾਨ ਪਵਨ ਕੁਮਾਰ ਲੋਨੀ ਵੀ ਸ਼ਾਮਲ ਹੋਏ। ਇਸ ਮਸਲੇ ਤੇ ਪਵਨ ਕੁਮਾਰ ਲੋਨੀ ਨੇ AAPSI SAANJH T V ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
ਸਰ
ਪਵਨ ਲੋਨੀ ਜੀ, ਮੈਂ AAPSI SAANJH T V ਨਿਊਜ਼ ਤੋਂ ਬੋਲ ਰਿਹਾ। ਜੋ ਕੱਲ ਬੀਤੇ ਕੱਲ ਜੋ ਪ੍ਰਦਰਸ਼ਨ ਕੀਤਾ ਗਿਆ, ਪ੍ਰੋਟੈਸਟ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ, ਉਹ ਕਿਸ ਮਾਮਲੇ ਨੂੰ ਲੈ ਕੇ ਹੋਇਆ ਸੀ?
ਜੀ, ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੋ ਗੱਲ ਇਹ ਹੈ ਕਿ ਪਿਛਲੇ ਪੱਚੀ ਸਾਲ ਤੋਂ ਚੰਡੀਗੜ੍ਹ ਦੇ ਵਿੱਚ ਵਿਕਾਸ ਨਗਰ ਮੌਲੀ ਜਾਗਰਣ ਜਗ੍ਹਾ ਹੈ, ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਬਣਿਆ ਹੋਇਆ, ਬੜਾ ਹੀ ਅੱਛਾ ਵਿਸ਼ਾਲ, ਔਰ ਉੱਥੇ ਹੀ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਜਿਹੜਾ ਸਟੈਚੂ ਉਹ ਵੀ ਲਗਾਇਆ ਗਿਆ, ਉਹ ਵੀ ਕਾਫੀ ਪੁਰਾਣਾ ਦੱਸ ਰਹੇ ਉੱਥੇ ਲਾਇਆ।
ਹੂੰ ਜੀ ਜੀ ਜੀ, ਠੀਕ ਹੈ ਜੀ।
ਤੇ ਉਹਦੇ ਨਾਲ ਹੀ ਚਰਚ ਆ, ਉਹਦੇ ਵਿੱਚ ਕੁਛ ਆਪਣੇ ਗੁਰਦੁਆਰੇ ਨੇ ਤੇ ਫਿਰ ਕੁਛ ਆਪਣੇ ਮਸਜਿਦ ਵੀ ਵਿੱਚ ਆ ਰਹੀ ਹੈ ਉਸੇ ਇਲਾਕੇ ਦੇ ਵਿੱਚ।
ਮਤਲਬ ਉਸੇ ਇਲਾਕੇ ਦੇ ਵਿੱਚ, ਜੀ ਜੀ
ਉਹ ਏਰੀ ਉਹ ਏਰੀਆ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਕਹਿ ਰਿਹਾ ਕਿ ਇਹ ਜਿਹੜਾ ਆ ਇਹ ਜਗ੍ਹਾ ਸਰਕਾਰੀ ਆ, ਤੇ ਹੁਣ ਮਿਊਨਿਸਪਲ ਕਾਰਪੋਰੇਸ਼ਨ ਪੱਚੀ ਸਾਲ ਦੇ ਬਾਅਦ ਜਾ ਕੇ ਇਹ ਕਹਿ ਰਹੀ ਹੈ ਕਿ ਇਹ ਭਾਈ ਜਗ੍ਹਾ ਸਰਕਾਰੀ ਹੈ ਤੇ ਖਾਲੀ ਕਰ ਦੋ, ਤੇ ਨਹੀਂ ਤਾਂ ਅਸੀਂ ਖਾਲੀ ਕਰ ਦੇਣੀ।
ਜੀ ਜੀ, ਠੀਕ ਹੈ।
ਤੇ ਮੈਂ ਇਹ ਪੁੱਛਣਾ ਚਾਹਨਾ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਦੀ ਕਿ ਪੱਚੀ ਸਾਲ ਪਹਿਲਾਂ ਤੁਸੀਂ ਕਿੱਥੇ?
ਹੂੰ ਹੂੰ
ਅੱਜ ਅਗਰ ਉੱਥੇ ਗੁਰੂ ਘਰ ਬਣ ਕੇ, ਵਿਸ਼ਾਲ ਗੁਰੂ ਘਰ ਬਣ ਕੇ, ਕਿਉਂਕਿ ਆਪਣੇ ਸਮਾਜ ਦੇ ਦਬੇ ਕੁਚਲੇ ਸਮਾਜ ਨੇ ਪੈਸਾ ਕਮਾ ਕੇ ਤਿਨਕਾ ਤਿਨਕਾ ਇਕੱਠਾ ਕਰਕੇ ਉਸ ਗੁਰੂ ਘਰ ਨੂੰ ਬਣਾਇਆ, ਤੇ ਮਿਊਨਿਸਪਲ ਕਾਰਪੋਰੇਸ਼ਨ ਅਗਰ ਉਸੀ ਸੁੰਦਰ ਜਾਂ ਬੜੀਆ ਢੰਗ ਨਾਲ ਇੱਕ ਅੱਛਾ ਵੱਡਾ ਵਿਸ਼ਾਲ ਨਹੀਂ ਬਣਾ ਸਕਦਾ, ਤੇ ਕਮ ਸੇ ਕਮ ਉਸੀ ਤੋੜਨ ਦਾ ਉਹਦਾ ਅਧਿਕਾਰ ਤੇ ਨਹੀਂ, ਉਹਦੀ ਉਹ ਤੋੜਨਾ ਦੇ ਤੇ ਚਾਹੀਦਾ ਉਹਨੇ।
ਹੂੰ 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 ਜੀ ਹੂੰ ਪਵਨ ਜੀ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਨਾਲ ਹੀ ਉੱਥੇ ਮਸਜਿਦ ਵੀ ਹੈ, ਗੁਰਦੁਆਰਾ ਵੀ ਹੈ ਤੇ ਗਿਰਜਾ ਘਰ ਵੀ ਹੈ, ਕਿਆ ਉਹ ਵੀ ਇਸੇ ਸਰਕਾਰੀ ਜ਼ਮੀਨ ਦੇ ਵਿੱਚ ਹੀ ਕਹਿ ਰਹੇ ਨੇ ਕਿ ਆ ਰਹੇ ਨੇ ਜਾਂ ਸਿਰਫ ਰਵਿਦਾਸ ਜੀ ਦੇ ਜਿਹੜਾ ਗੁਰੂ ਘਰ ਹੈ ਉਹਨੂੰ ਹੀ ਤੋੜ ਕਰਨ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਉਹ ਵੀ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਹੈ ਉਹਨਾਂ ਨੂੰ ਵੀ ਨੋਟਿਸ ਜਿਹੜਾ ਆ ਉਹ ਦੇ ਦਿੱਤਾ। ਇੱਕ ਇੱਕ ਜਿਹੜਾ ਨੋਟਿਸ ਸਾਡੇ ਜਾਣ ਤੋਂ ਪਹਿਲਾਂ, ਮਤਲਬ ਤੀਹ ਤਰੀਕ ਇੱਕ ਪ੍ਰਦਰਸ਼ਨ ਰੱਖਿਆ ਸੀ, ਉਹਦੇ ਤੋਂ ਇੱਕ ਦਿਨ ਪਹਿਲਾਂ ਵੀ ਇੱਕ ਗੁਰੂ ਘਰ ਉੱਥੇ ਵੀ ਨੋਟੀਫਿਕੇਸ਼ਨ ਗਿਆ ਆ।
ਹੂੰ ਜੀ ਜੀ ਠੀਕ।
ਆਪਣੀ ਸਿੱਖ ਜਥੇਬੰਦੀਆਂ, ਆਪਣੇ ਮੁਸਲਿਮ ਭਾਈਚਾਰਾ, ਆਪਣੇ ਜਿੰਨੇ ਵੀ ਆਪਣੇ ਬਿਰਾਦਰੀ ਦੇ ਬਹੁਜਨ ਸਮਾਜ ਵਿੱਚ ਜਿਹੜੇ ਵੀ ਲੋਕੀ ਹੈ, ਉਹਨਾਂ ਨੂੰ ਖਾਸ ਕਰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਜੀ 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 ਉਹ ਜੀ, ਤੋਂ ਉੱਥੇ ਜਿਹੜਾ ਪ੍ਰਦਰਸ਼ਨ ਹੋਇਆ ਤੇ ਉਹਦੇ ਸਿੱਟੇ ਵਜੋਂ ਤੁਹਾਡੀ ਕੋਈ ਗੱਲਬਾਤ ਹੋਈ ਉੱਥੇ ਸਰਕਾਰ ਨਾਲ ਜਾਂ ਪ੍ਰਸ਼ਾਸਨ ਨਾਲ, ਕੁਝ ਸਿੱਟਾ ਨਿਕਲਿਆ ਇਹਦਾ ਜਾਂ ਕੀ ਇਸ ਵੇਲੇ ਤੱਕ?
ਜੀ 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 ਉੱਥੇ ਕੀ ਹੈ ਕਿ ਜਿਹੜੀ ਕਾਲ ਦਿੱਤੀ ਗਈ ਸੀ ਇਹ ਸੰਤ ਸਮਾਜ ਤੋਂ ਦੀ, ਦੀ ਕਾਲ ਦਿੱਤੀ ਗਈ ਸੀ ਤੇ ਬਾਕੀ ਸਾਰੇ ਹੀ ਜਿਹੜੇ ਸੰਗਠਨ ਨੇ ਉਹ ਸੰਗਠਨਾਂ ਨੂੰ ਵੀ ਕਾਲ ਦਿੱਤੀ ਸੀ ਉੱਥੇ ਕਿ ਸਾਰਿਆਂ ਇਕੱਠੇ ਹੋ ਕੇ ਤੇ ਗੁਰੂ ਘਰ ਕੀ ਬਚਾਉਣਾ ਜੇ।
ਹੂੰ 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 ਠੀਕ
ਤੇ ਉਹਦੇ ਵਿੱਚ ਕੀ ਹੈ ਕਿ ਪਹਿਲਾਂ ਹੀ ਪ੍ਰਸ਼ਾਸਨ ਨਾਲ ਗੱਲ ਕਰ ਦਿੱਤੀ ਗਈ ਸੀ ਕਿ ਅਸੀਂ ਤੀਹ ਤਰੀਕ ਇੱਥੇ ਇਕੱਠ ਕਰਨਾ ਹੈ ਤੇ ਤੁਸੀਂ ਜਿਹੜਾ ਸਾਡੇ ਕੋਲੋਂ ਮੰਗ ਪੱਤਰ ਜਿਹੜਾ ਤੁਸੀਂ ਇੱਥੋਂ ਲੈਣਾ ਹੈ ਗੁਰੂ ਘਰ ਆ ਕੇ, ਜਿੱਥੇ ਅਸੀਂ ਸਾਰੇ ਇਕੱਠ ਕਰਨਾ ਸੀ।
ਠੀਕ ਹੂੰ ਹੂੰ
ਉਹ ਅਸੀਂ ਸਵੇਰੇ ਦਸ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਉੱਥੇ ਵੱਜ ਗਏ। ਉੱਥੇ ਅਹ ਸਾਰਿਆਂ ਮੀਟਿੰਗ ਦੇ ਵਿੱਚ ਫੈਸਲਾ ਲਿੱਤਾ ਤੇ ਫਿਰ ਉਹਦੇ ਬਾਅਦ ਉਹਨੇ ਕਿਹਾ ਕਿ ਅਸੀਂ ਦਸ ਵਜੇ ਤੋਂ ਬੈਠ ਇੱਥੇ ਚਾਰ ਵੱਜ ਗਏ ਤੇ ਸਾਡੇ ਤੱਕ ਕੋਈ ਅਧਿਕਾਰੀ ਨਹੀਂ ਆਇਆ, ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਉੱਚ ਅਧਿਕਾਰੀ ਆਇਆ ਹੀ ਨਹੀਂ ਉੱਥੇ।
ਕੋ ਹੂੰ ਹੂੰ
ਤੇ ਫਿਰ ਸੰਤ ਸਮਾਜ ਨੇ ਐਲਾਨ ਕਰ ਦਿੱਤਾ ਕਿ ਚਲੋ ਜੀ ਰੋਡ ਦੇ ਉੱਪਰ ਚੱਲਨੇ, ਅਗਰ ਸਾਡੇ ਕੋਲ ਨਹੀਂ ਆ ਰਿਹਾ ਤਾਂ ਸਾਡੇ ਕੋਲ ਆਪਸ਼ਨ ਹੈ।
ਠੀਕ
ਕਾਨੂੰਨੀ ਤੌਰ ਤੇ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ ਤੇ ਅਸੀਂ ਕਾਨੂੰਨੀ ਜੋ ਸਾਨੂੰ ਰਾਈਟ ਦਿੰਦਾ ਸੀ ਕਨਸਟੀਟਿਊਸ਼ਨ ਦੇ, ਉਹ ਰਾਈਟ ਦੇ ਤਹਿਤ ਅਸੀਂ ਜਿਹੜਾ ਰਾਈਟ ਟੂ ਪ੍ਰੋਟੈਸਟ ਸਾਡੇ ਹੱਕ ਵਿੱਚ ਆਈ ਉਹ ਚੂਜ਼ ਕੀਤਾ।
ਜੀ
ਫਿਰ ਉਸ ਵੇਲੇ ਜੋ ਕਾਲ ਆਈ ਮਹਾਂਪੁਰਸ਼ਾਂ ਦੁਆਰਾ, ਸਾਡੇ ਗੁਰੂਆਂ ਦੁਆਰਾ, ਸੰਤੋਂ ਦੁਆਰਾ ਜਿਹੜੀ ਕਾਲ ਆਈ, ਉਹਦੇ ਵਿੱਚ ਫਿਰ ਐਡਮਿਨਿਸਟ੍ਰੇਸ਼ਨ ਦੇ ਬੰਦੇ ਆਏ ਤੇ ਉਹਨਾਂ ਜਿਹੜਾ ਮੰਗ ਪੱਤਰ ਲਿਆ ਤੇ ਫਿਰ ਅਸੀਂ ਜਿਹੜਾ ਆਪਣਾ ਧਰਨਾ ਵਾਪਸ ਲੈ ਲਿਆ।
ਜੀ
ਉਹਨਾਂ ਸ਼ੋਰ ਕੀਤਾ ਕਿ ਇਸੇ ਗੁਰੂ ਘਰ ਦੇ ਵਿੱਚ ਕੋਈ ਵੀ ਆਂਚ ਨਹੀਂ ਆਏਗੀ, ਕੋਈ ਵੀ ਤੋੜ ਨਹੀਂ ਆਏਗਾ।
ਠੀਕ
ਤੇ ਹੁਣ ਆਸ਼ਵਾਸਨ ਪੂਰਾ ਉਹਨਾਂ ਸਾਨੂੰ ਦਿੱਤਾ ਹੈ ਕਿ ਜਿੱਤ ਹੋਈ ਹੈ ਸਮਾਜ ਦੀ,
ਠੀਕ,
ਜਿੱਤ ਕਰਕੇ ਆਏ ਹਾਂ ਜੀ।
ਚਲੋ ਠੀਕ ਹੈ ਪਵਨ ਲੋਨੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਓਕੇ ਓਕੇ।
बेईमानों से निकलो बाहर मकानों से, बेईमानों से। जुल्मी जब जब जुल्म करेगा सत्ता के हथियारों से, चप्पा चप्पा गूंज उठेगा जय भीम के नारों से। जुल्मी जब जब जुल्म करेगा सत्ता के हथियारों से, चप्पा चप्पा गूंज उठेगा जय भीम के नारों से। चंडीगढ़ नगर निगम प्रशासन होश में आओ, होश में आओ, होश में आओ। चंडीगढ़ नगर निगम प्रशासन होश में आओ, होश में आओ, होश।